ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਵੱਲੋਂ ਜਿਹੜਾ ਹੈ ਦੁਬਾਰਾ ਰਿਵੀਜ਼ਨ ਪਟੀਸ਼ਨ ਜਿਹੜੀ ਹੈ ਫਾਈਲ ਕੀਤੀ ਗਈ ਹੈ। 2007 ਦਾ ਜਿਹੜਾ ਡੇਰਾ ਸੌਦਾ ਸਾਧ ਜਿਹੜਾ ਹੈਗਾ ਏ, ਉਸਨੇ ਜਿਹੜਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਜਿੱਥੋਂ ਸਾਰੇ ਮਸਲੇ ਦੀ ਆਪਾਂ ਕਹੀਏ ਕਿ ਜਿਹੜੀ ਜੜ ਹੈ ਨਾ ਪੂਰੀ, ਚਾਹੇ ਪੂਰਾ ਬੇਅਦਬੀ ਵਾਲਾ ਮਸਲਾ ਹੋਏ, ਇਹਦੀ ਜੜ ਜਿਹੜੀ ਹੈ 2007 ਦੇ ਵਿੱਚ ਪਈ ਹੈ, ਜਦੋਂ ਇਹ ਸਾਰਾ ਘਟਨਾਕ੍ਰਮ ਜਿਹੜਾ ਹੈ ਵਾਪਰਦਾ ਹੈਗਾ। ਤੇ ਉਹ ਵਾਲਾ ਜਿਹੜਾ ਕੇਸ ਸੀਗਾ ਉਹ ਕੇਸ ਖਾਰਜ ਹੋ ਗਿਆ ਸੀ ਤੇ ਉਸ ਨੂੰ ਲੈ ਕੇ ਜਿਹੜੀ ਹਾਈ ਕੋਰਟ ਦੇ ਵਿੱਚ ਜਿਹੜੀ ਹੈ ਬਕਾਇਦਾ ਜਿਹੜੀ ਹੈ ਰਿਵੀਜ਼ਨ ਪਟੀਸ਼ਨ ਜਿਹੜੀ ਹੈ ਪਾਈ ਗਈ ਹੈ ਔਰ ਇਸ ਦੀ ਜਿਹੜੀ ਅਗਲੀ ਸੁਣਵਾਈ ਹੈ 7 ਨਵੰਬਰ ਨੂੰ ਹੋਵੇਗੀ। ਕਾਫੀ ਲੰਬਾ ਸਮਾਂ ਜਿਹੜਾ ਹੈ ਆਪਾਂ ਕਹਿ ਸਕਦੇ ਹਾਂ ਕਿ ਹੋ ਗਿਆ ਹੈ। 2007 'ਚ 20 ਮਈ 2007 ਨੂੰ ਕੜਾਹੇ ਦੇ ਵਿੱਚ ਸ਼ਰਬਤ ਪਾ ਕੇ ਗੁਰੂ ਮਹਾਰਾਜ ਦੀ ਜਿਹੜੀ ਆਪਾਂ ਕਹੀਏ ਕਿ ਸੁਆਂਗ ਇੱਕ ਤਰੀਕੇ ਦੇ ਉਹੋ ਜਿਹੇ ਕੱਪੜੇ ਪਾ ਕੇ ਇਹਦੇ ਵੱਲੋਂ ਜਿਹੜਾ ਹੈ ਕੀਤਾ ਗਿਆ ਸੀ, ਜਿਸ ਤੋਂ ਬਾਅਦ Punjab ਦੇ ਵਿੱਚ ਮਾਹੌਲ ਜਿਹੜਾ ਹੈ ਬਹੁਤ ਖਰਾਬ ਹੋ ਗਿਆ ਸੀ। ਸਿੱਖਾਂ ਦੀਆਂ ਭਾਵਨਾਵਾਂ ਨੂੰ ਤੇ ਠੇਸ ਆਪਾਂ ਕਹੀਏ ਕਿ ਪਹੁੰਚੀ ਸੀ। ਉਸ ਤੋਂ ਬਾਅਦ ਕੀ ਕੁਝ ਵਾਪਰਦਾ ਹੈ ਸਾਨੂੰ ਪਤਾ ਹੈ। ਫਿਰ ਉਹ ਹੌਲੀ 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 ਕਿਸ ਤਰੀਕੇ ਦੇ ਨਾਲ ਉਹ ਕੇਸ ਖਾਰਜ ਹੁੰਦਾ ਹੈ, ਫਿਰ ਕਿਵੇਂ ਜਿਹੜਾ ਹੈ 2015 ਦੇ ਵਿੱਚ ਇੱਕ ਬੇਅਦਬੀਆਂ ਦਾ ਦੌਰ ਚੱਲਦਾ ਹੈਗਾ, ਜਦੋਂ ਇਸੇ ਸਾਧ ਦੀ ਜਿਹੜੀ ਹੈ ਫਿਲਮ ਲੱਗਣੀ ਹੁੰਦੀ ਹੈ। ਫਿਰ ਉਸ ਤੋਂ ਬਾਅਦ ਬਰਗਾੜੀ, ਬਹਿਬਲ ਕਲਾਂ ਗੋਲੀ ਕਾਂਡ, ਫਿਰ ਉਸ ਤੋਂ ਬਾਅਦ ਕੋਟਕਪੂਰੇ 'ਚ ਗੋਲੀ ਕਾਂਡ, ਕਿਸ ਤਰੀਕੇ ਦੀਆਂ ਘਟਨਾਵਾਂ ਵਾਪਰਦੀਆਂ ਨੇ, ਉਹ ਇੱਕ ਪੂਰੀ ਲੜੀ ਹੈਗੀ ਹੈ ਜਿਹਦੀ ਜੜ 2007 ਦੇ ਵਿੱਚ ਪਈ ਹੈ।